ਲੁਧਿਆਣਾ ਟ੍ਰੈਫਿਕ ਪੁਲਿਸ ਦੇ ACP Gurpreet Singh Sidhu ਦੀ ਅਗਵਾਈ ਵਿੱਚ ਢੋਲੇਵਾਲ ਚੌਂਕ ਵਿਖੇ SPS ਹਸਪਤਾਲ ਦੇ ਸਹਿਯੋਗ ਨਾਲ ਕਰਵਾਏ ਸਮਾਗਮ ਵਿੱਚ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਛਤਰੀਆਂ ਵੰਡੀਆਂ ਗਈਆਂ। ACP Sidhu ਨੇ SPS ਹਸਪਤਾਲ ਦੇ MD ਜੈ ਸਿੰਘ ਸੰਧੂ ਦਾ ਧੰਨਵਾਦ ਕਰਦਿਆਂ ਆਖਿਆ, ਇਹ ਇੱਕ ਚੰਗਾ ਉਪਰਾਲਾ ਹੈ। ਬਾਰਿਸ਼ ਦੇ ਮੌਸਮ ਵਿੱਚ ਪੁਲਿਸ ਕਰਮੀਆਂ ਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ ਤੇ ਹੋਰ ਤਨਦੇਹੀ ਨਾਲ ਡਿਊਟੀ ਕਰਨਗੇ। ਇਸ ਮੌਕੇ ਤੇ ACP Sidhu ਨੇ ਵਾਹਨ ਚਾਲਕਾਂ ਨੂੰ ਅਪੀਲ ਕਰਦਿਆਂ ਆਖਿਆ ਕਿ ਬਾਰਿਸ਼ ਵਿੱਚ ਸੜਕਾਂ ਕਈ ਜਗ੍ਹਾ ਤੋਂ ਟੁੱਟ ਜਾਂਦੀਆਂ ਹਨ, ਇਸ ਲਈ ਗੱਡੀ ਦੀ ਸਪੀਡ ਘੱਟ ਰੱਖੋ ਅਤੇ ਗੱਡੀਆਂ ਵਿੱਚ ਫਾਸਲਾ ਬਣਾ ਕੇ ਰੱਖੋ ਤਾਂ ਜੋ ਐਕਸੀਡੈਂਟ ਤੋਂ ਬਚਿਆ ਜਾ ਸਕੇ। ਇਸ ਮੌਕੇ zone incharge 5 inspector Davinder Kaur, zone incharge 6 Bibbalpal Kaur, zone incharge 7 Onkar Singh, zone incharge 8 inspector Rupinder Singh, ਥਾਣੇਦਾਰ ਵਿਸ਼ਵਇੰਦਰ ਸ਼ਰਮਾ, ਥਾਣੇਦਾਰ ਪਰਮਿੰਦਰ ਸਿੰਘ, ਚੇਅਰਮੈਨ ਲਖਵਿੰਦਰ ਢੰਡੋ ਤੇ ਪ੍ਰਧਾਨ ਲਖਵੀਰ ਬੱਦੋਵਾਲ ਮੌਜੂਦ ਸਨ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ACP traffic 2 Ludhiana. ਅੱਜ SPS hospital Ludhiana ਵੱਲੋਂ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਹਰ ਸਮੇਂ ਰੋਡ ਦੇ ਉੱਤੇ ਡਿਊਟੀ ਕਰਦੇ ਆ, ਧੁੱਪ ਤੇ ਬਾਰਿਸ਼ ਦੇ ਮੌਸਮ 'ਚ ਡਿਊਟੀ ਕਰਦੇ ਆ, ਉਹਨਾਂ ਵੱਲੋਂ ਅੱਜ ਸਾਨੂੰ ਛਤਰੀਆਂ ਮੁਲਾਜ਼ਮਾਂ ਨੂੰ ਵੰਡੀਆਂ ਗਈਆਂ ਹਨ, ਜਿਹੜਾ ਕਿ ਇੱਕ ਬਹੁਤ ਸ਼ਲਾਘਾਯੋਗ ਕਦਮ ਇਹਨਾਂ ਨੇ ਅੱਜ ਪੱਟਿਆ ਹੈ ਮੁਲਾਜ਼ਮਾਂ ਦੇ ਵੈਲਫੇਅਰ ਲਈ। ਜਿਹੜੇ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਜਿਹੜੇ ਜਿੰਨੀ ਟਾਈਮ ਡਿਊਟੀ ਕਰਦੇ ਆ, ਉਹ ਧੁੱਪ ਤੇ ਬਰਸਾਤ ਦੇ ਵਿੱਚ ਖੜ੍ਹ ਕੇ ਡਿਊਟੀ ਕਰਦੇ ਆ। ਜਿਹੜੀਆਂ ਇਹ ਛਤਰੀਆਂ ਮਿਲਣ ਨਾਲ ਇਹ ਆਪਣੀ ਡਿਊਟੀ ਹੋਰ ਵਧੀਆ ਤਰੀਕੇ ਨਾਲ ਤੇ ਜਿਹੜਾ ਇਹ ਪਬਲਿਕ ਨੂੰ ਬੜੇ ਅੱਛੇ ਤਰੀਕੇ ਨਾਲ ਟ੍ਰੈਫਿਕ ਰੈਗੂਲੇਟ ਕਰ ਸਕਦੇ ਆ, ਧੁੱਪ ਤੋਂ ਮੀਂਹ ਤੋਂ ਆਪਣਾ ਬਚਾਅ ਵੀ ਕਰ ਸਕਦੇ ਆ। ਮੈਂ ਆਮ ਪਬਲਿਕ ਨੂੰ ਇੱਕ ਬਾਰਿਸ਼ ਦੇ ਮੌਸਮ 'ਚ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਕਿ ਇਸ ਦਿਨਾਂ 'ਚ ਕਈ ਵਾਰੀ ਸੜਕਾਂ ਬਹੁਤ ਟੁੱਟ ਜਾਂਦੀਆਂ ਜਾਂ ਟੋਏ ਟਿੱਬੇ ਪੈ ਜਾਂਦੇ ਨੇ, ਥੱਲੋਂ ਮਿੱਟੀ ਨਿਕਲ ਜਾਂਦੀ ਆ, ਤਾਂ ਓਵਰ ਸਪੀਡਿੰਗ ਨਾ ਕਰੋ, ਕਿਉਂਕਿ ਓਵਰ ਸਪੀਡਿੰਗ ਕਰਨਾ ਕਈ ਵਾਰੀ ਤੁਸੀਂ ਜਦੋਂ ਟੋਏ ਟਿੱਬੇ ਦੇ ਲਾਗੇ ਜਾਂਦੇ, ਯਕਦਮ ਬ੍ਰੇਕ ਮਾਰਦੇ ਆ, ਤਾਂ ਉਹਦੇ ਨਾਲ ਪਿੱਛੋਂ ਆਉਂਦੇ ਹੋਏ ਗੱਡੀਆਂ ਤੁਹਾਡੇ 'ਚ ਵੱਜ ਸਕਦੀਆਂ ਜਾਂ ਕੋਈ ਹੋਰ ਐਕਸੀਡੈਂਟ ਹੋ ਸਕਦਾ, ਜਿਹਦੇ ਨਾਲ ਤੁਹਾਡਾ ਆਪਣਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕਦਾ।
ਲੁਧਿਆਣਾ ਟ੍ਰੈਫਿਕ ਪੁਲਿਸ ਦੇ ACP Gurpreet Singh Sidhu ਦੀ ਅਗਵਾਈ ਵਿੱਚ ਢੋਲੇਵਾਲ ਚੌਂਕ ਵਿਖੇ SPS ਹਸਪਤਾਲ ਦੇ ਸਹਿਯੋਗ ਨਾਲ ਕਰਵਾਏ ਸਮਾਗਮ ਵਿੱਚ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਛਤਰੀਆਂ ਵੰਡੀਆਂ ਗਈਆਂ। ACP Sidhu ਨੇ SPS ਹਸਪਤਾਲ ਦੇ MD ਜੈ ਸਿੰਘ ਸੰਧੂ ਦਾ ਧੰਨਵਾਦ ਕਰਦਿਆਂ ਆਖਿਆ, ਇਹ ਇੱਕ ਚੰਗਾ ਉਪਰਾਲਾ ਹੈ। ਬਾਰਿਸ਼ ਦੇ ਮੌਸਮ ਵਿੱਚ ਪੁਲਿਸ ਕਰਮੀਆਂ ਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ ਤੇ ਹੋਰ ਤਨਦੇਹੀ ਨਾਲ ਡਿਊਟੀ ਕਰਨਗੇ। ਇਸ ਮੌਕੇ ਤੇ ACP Sidhu ਨੇ ਵਾਹਨ ਚਾਲਕਾਂ ਨੂੰ ਅਪੀਲ ਕਰਦਿਆਂ ਆਖਿਆ ਕਿ ਬਾਰਿਸ਼ ਵਿੱਚ ਸੜਕਾਂ ਕਈ ਜਗ੍ਹਾ ਤੋਂ ਟੁੱਟ ਜਾਂਦੀਆਂ ਹਨ, ਇਸ ਲਈ ਗੱਡੀ ਦੀ ਸਪੀਡ ਘੱਟ ਰੱਖੋ ਅਤੇ ਗੱਡੀਆਂ ਵਿੱਚ ਫਾਸਲਾ ਬਣਾ ਕੇ ਰੱਖੋ ਤਾਂ ਜੋ ਐਕਸੀਡੈਂਟ ਤੋਂ ਬਚਿਆ ਜਾ ਸਕੇ। ਇਸ ਮੌਕੇ zone incharge 5 inspector Davinder Kaur, zone incharge 6 Bibbalpal Kaur, zone incharge 7 Onkar Singh, zone incharge 8 inspector Rupinder Singh, ਥਾਣੇਦਾਰ ਵਿਸ਼ਵਇੰਦਰ ਸ਼ਰਮਾ, ਥਾਣੇਦਾਰ ਪਰਮਿੰਦਰ ਸਿੰਘ, ਚੇਅਰਮੈਨ ਲਖਵਿੰਦਰ ਢੰਡੋ ਤੇ ਪ੍ਰਧਾਨ ਲਖਵੀਰ ਬੱਦੋਵਾਲ ਮੌਜੂਦ ਸਨ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ACP traffic 2 Ludhiana.
ਅੱਜ SPS ਹਸਪੀਟਲ Ludhiana ਵੱਲੋਂ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਹਰ ਸਮੇਂ ਰੋਡ ਦੇ ਉੱਤੇ ਡਿਊਟੀ ਕਰਦੇ ਆ, ਧੁੱਪ ਤੇ ਬਾਰਿਸ਼ ਦੇ ਮੌਸਮ 'ਚ ਡਿਊਟੀ ਕਰਦੇ ਆ, ਉਹਨਾਂ ਵੱਲੋਂ ਅੱਜ ਸਾਨੂੰ ਛਤਰੀਆਂ ਮੁਲਾਜ਼ਮਾਂ ਨੂੰ ਵੰਡੀਆਂ ਗਈਆਂ ਹਨ, ਜਿਹੜਾ ਕਿ ਇੱਕ ਬਹੁਤ ਸ਼ਲਾਘਾਯੋਗ ਕਦਮ ਇਹਨਾਂ ਨੇ ਅੱਜ ਪੱਟਿਆ ਹੈ ਮੁਲਾਜ਼ਮਾਂ ਦੇ ਵੈਲਫੇਅਰ ਲਈ। ਜਿਹੜੇ ਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਜਿਹੜੇ ਜਿੰਨੀ ਟਾਈਮ ਡਿਊਟੀ ਕਰਦੇ ਆ, ਉਹ ਧੁੱਪ ਤੇ ਬਰਸਾਤ ਦੇ ਵਿੱਚ ਖੜ੍ਹ ਕੇ ਡਿਊਟੀ ਕਰਦੇ ਆ। ਜਿਹੜੀਆਂ ਇਹ ਛਤਰੀਆਂ ਮਿਲਣ ਨਾਲ ਇਹ ਆਪਣੀ ਡਿਊਟੀ ਹੋਰ ਵਧੀਆ ਤਰੀਕੇ ਨਾਲ ਤੇ ਜਿਹੜਾ ਇਹ ਪਬਲਿਕ ਨੂੰ ਬੜੇ ਅੱਛੇ ਤਰੀਕੇ ਨਾਲ ਟ੍ਰੈਫਿਕ ਰੈਗੂਲੇਟ ਕਰ ਸਕਦੇ ਆ, ਧੁੱਪ ਤੋਂ ਮੀਂਹ ਤੋਂ ਆਪਣਾ ਬਚਾਅ ਵੀ ਕਰ ਸਕਦੇ ਆ। ਮੈਂ ਆਮ ਪਬਲਿਕ ਨੂੰ ਇੱਕ ਬਾਰਿਸ਼ ਦੇ ਮੌਸਮ 'ਚ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਕਿ ਇਸ ਦਿਨਾਂ 'ਚ ਕਈ ਵਾਰੀ ਸੜਕਾਂ ਬਹੁਤ ਟੁੱਟ ਜਾਂਦੀਆਂ ਜਾਂ ਟੋਏ ਟਿੱਬੇ ਪੈ ਜਾਂਦੇ ਨੇ, ਥੱਲੋਂ ਮਿੱਟੀ ਨਿਕਲ ਜਾਂਦੀ ਆ, ਤਾਂ ਓਵਰ ਸਪੀਡਿੰਗ ਨਾ ਕਰੋ, ਕਿਉਂਕਿ ਓਵਰ ਸਪੀਡਿੰਗ ਕਰਨਾ ਕਈ ਵਾਰੀ ਤੁਸੀਂ ਜਦੋਂ ਟੋਏ ਟਿੱਬੇ ਦੇ ਲਾਗੇ ਜਾਂਦੇ, ਯਕਦਮ ਬ੍ਰੇਕ ਮਾਰਦੇ ਆ, ਤਾਂ ਉਹਦੇ ਨਾਲ ਪਿੱਛੋਂ ਆਉਂਦੇ ਹੋਏ ਗੱਡੀਆਂ ਤੁਹਾਡੇ 'ਚ ਵੱਜ ਸਕਦੀਆਂ ਜਾਂ ਕੋਈ ਹੋਰ ਐਕਸੀਡੈਂਟ ਹੋ ਸਕਦਾ, ਜਿਹਦੇ ਨਾਲ ਤੁਹਾਡਾ ਆਪਣਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਜਾ ਸਕਦਾ।